ਇਹੀ ਮੰਗ ਰੱਖਣਾ ਚਾਹੁੰਦੀ ਹਾਂ ਕਿ ਇੱਥੇ ਜਿਹੜਾ ENTRANCE ਹੈ, ਮੁਕੇਰੀਆਂ, ਜਲੰਧਰ, ਚੰਡੀਗੜ੍ਹ, ਅ, ਦਿੱਲੀ, ਇੱਥੋਂ ਹਰ ਬੰਦਾ ਨਿਕਲ ਕੇ ਜਾਂਦਾ ਹੈ। ਸਾਹਮਣੇ ਪੁਲਿਸ ਵਾਲੇ ਵੀ ਬੈਠੇ ਹੈ, ਦੁਕਾਨਦਾਰ ਵੀ ਬੈਠੇ ਹੈ, ਲਾਗੇ ਮੰਦਿਰ ਹੈ, ਅ, ਸਕੂਲ ਹੈ। ਕਿਸੇ ਦਾ ਧਿਆਨ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਸ਼ੌਚਾਲੇ ਬਣਾ ਦਿੱਤਾ ਜਾਏ ਤਾਂ ਕਿ ਲੋਕਾਂ ਨੂੰ ਆਉਂਦੇ ਜਾਂਦੇ ਕੋਈ ਪਰੇਸ਼ਾਨੀ ਨਾ ਹੋਏ, ਬਾਥਰੂਮ ਦੀ ਵੀ ਨਾ ਹੋਏ। ਬਾਥਰੂਮ ਕਰਨਾ ਵੀ ਚਲੋ ਕਿਸੇ ਨੂੰ ਪ੍ਰੋਬਲਮ ਹੋ ਸਕਦੀ, ਲੇਕਿਨ ਇੱਕ ਕੋਨਾ ਪਕੜ ਕੇ ਬੈਠ ਜਾਂਦੇ ਆ, ਉਹ ਬਹੁਤ ਬੁਰਾ। ਅੱਗੇ ਵੀ।
ਪਠਾਨਕੋਟ ਦੇ ਚੱਕੀ ਪੁਲ ਨੇੜੇ ਬਣਿਆ ਰਵਿਦਾਸ ਚੌਂਕ ਸ਼ਹਿਰ ਦੇ ਮੁੱਖ ਚੌਂਕਾਂ ਵਿੱਚੋਂ ਇੱਕ ਹੈ, ਜਿਸ ਨੂੰ ਪਠਾਨਕੋਟ ਦਾ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ ਹੈ। ਪਰ ਇੱਥੇ ਸ਼ੌਚਾਲੇ ਦੀ ਸਹੂਲਤ ਨਾ ਹੋਣ ਕਾਰਨ ਇਲਾਕੇ ਵਿੱਚ ਬਹੁਤ ਹੀ ਬਦਬੂ ਜਿਹੜੀ ਹੈ ਉਹ ਫੈਲੀ ਹੋਈ ਹੈ। ਇੱਥੇ ਪੁਲ ਦੇ ਹੇਠਾਂ ਹੀ ਕਈ ਲੋਕ ਜਿਹੜੇ ਨੇ ਉਹ ਸ਼ੌਚ ਕਰਦੇ ਨੇ, ਜਿਸ ਕਾਰਨ ਪੁਲ ਦੇ ਹੇਠਾਂ ਵਾਲੀ ਸੜਕ ਬਹੁਤ ਹੀ ਗੰਦਗੀ ਅਤੇ ਬਦਬੂ ਨਾਲ ਭਰੀ ਹੋਈ ਹੈ। ਇਸ ਸੰਬੰਧੀ ਹਿੰਦੂ ਸੁਰੱਖਿਆ ਸਮਿਤੀ ਦੀ ਜ਼ਿਲ੍ਹਾ ਪ੍ਰਧਾਨ ਸ਼੍ਰੀਮਤੀ ਸੁਧਾ ਸ਼ਰਮਾ ਨੇ ਕਿਹਾ ਹੈ ਕਿ ਇਹ ਮਾਮਲਾ ਉਠਾਇਆ ਜਾਵੇ ਤਾਂ ਉਹਨਾਂ ਨੇ ਪੱਤਰਕਾਰਾਂ ਨਾਲ ਜਿਹੜੀ ਹੈ ਉਹ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪਠਾਨਕੋਟ ਦਾ ਇਹ ਮੁੱਖ ਚੌਂਕ ਹੈ, ਜਿੱਥੋਂ ਦਿੱਲੀ, ਚੰਡੀਗੜ੍ਹ, ਮੁਕੇਰੀਆਂ ਅਤੇ ਹੋਰ ਕਈ ਸ਼ਹਿਰਾਂ ਨੂੰ ਜਾਣ ਵਾਲੇ ਵਾਹਨ ਜਿਹੜੇ ਨੇ ਉਹ ਲੰਘਦੇ ਨੇ ਅਤੇ ਆਸ-ਪਾਸ ਬਹੁਤ ਸਾਰੀਆਂ ਦੁਕਾਨਾਂ ਨੇ, ਪਾਰਕ ਹੈ ਅਤੇ ਸਕੂਲ ਵੀ ਹੈ। ਇਸ ਦੇ ਨਾਲ ਹੀ ਇੱਥੇ ਗੁਰੂ ਰਵਿਦਾਸ ਦਾ ਮੰਦਿਰ ਵੀ ਹੈ, ਜਿਸ ਕਾਰਨ ਇੱਥੇ ਸ਼ੌਚਾਲੇ ਹੋਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਤੇ ਇਸ ਦੀ ਇੱਥੇ ਖਾਸਾ ਜ਼ਰੂਰਤ ਵੀ ਹੈ, ਪਰ ਇਸ ਵੱਲ ਕੋਈ ਵੀ ਧਿਆਨ ਜਿਹੜਾ ਹੈ ਉਹ ਨਹੀਂ ਦਿੰਦਾ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਕਈ ਵਾਰ ਪੁਲ ਦੇ ਹੇਠਾਂ ਹੀ ਗੰਦਗੀ ਕਰਦੇ ਨੇ, ਜਿਸ ਕਾਰਨ ਇੱਥੇ ਬਹੁਤ ਹੀ ਜ਼ਿਆਦਾ ਬਦਬੂ ਫੈਲੀ ਰਹਿੰਦੀ ਹੈ ਤੇ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਹੈ ਉਹ ਵੀ ਬਣਿਆ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨਦੀਪ ਕੌਰ, seven C News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਜਪਾ ਸਰਕਾਰ ਜਦੋਂ ਕੇਂਦਰ ਵਿੱਚ ਸੱਤਾ ਸੰਭਾਲੀ ਸੀ, ਜਦੋਂ ਭਾਜਪਾ ਦੀ ਸਰਕਾਰ ਨੇ, ਤਦੋਂ ਇਹ ਮੁੱਦਾ ਕਾਫੀ ਅਹਿਮ ਸੀ ਜੋ ਕਿ ਸ਼ੌਚਾਲਿਆ ਦਾ ਸੀ ਤੇ ਥਾਂ ਥਾਂ ਤੇ ਬਾਥਰੂਮ ਬਣਵਾਏ ਜਾਣ ਪਿੰਡਾਂ ਵਿੱਚ, ਖਾਸ ਕਰਕੇ ਜਿੱਥੇ ਬਾਥਰੂਮ ਦੀ ਸੁਵਿਧਾ ਉਪਲਬਧ ਨਹੀਂ ਸੀਗੀ। ਤੇ ਇਹ ਜਿਹੜਾ ਮੁੱਦਾ ਕਾਫੀ ਭਖਿਆ ਵੀ ਸੀ ਤੇ ਕਾਫੀ ਹੱਦ ਤੱਕ ਇਸ ਇਹ ਮੁੱਦਾ ਕਾਮਯਾਬ ਵੀ ਹੋਇਆ, ਪਰ ਅੱਜ ਵੀ ਕਈ ਪਬਲਿਕ ਪਲੇਸਿਸ ਤੇ ਬਾਥਰੂਮ ਜਿਹੜੇ ਨਹੀਂ ਬਣੇ ਹੋਏ ਨੇ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਖੜੇ ਹਾਂ ਪਠਾਨਕੋਟ ਦੇ ENTRANCE ਤੇ, ਜੋ ਕਿ ਚੱਕੀ ਪੁਲ ਹੈ, ਔਰ ਅਗਰ ਪਠਾਨਕੋਟ ਵਿੱਚ ਕੋਈ ਵੀ ਜਿਹੜਾ ਵਹੀਕਲ ਹੈ ਉਹ ਆਉਂਦਾ, ਉਹ ਚੱਕੀ ਪੁਲ ਤੋਂ ਹੀ ਆਉਂਦਾ ਹੈ, ਅਤੇ ਚਾਹੇ ਉਹ ਪ- ਮੁਕੇਰੀਆਂ ਜਾਣਾ ਹੋਵੇ, ਚਾਹੇ ਚੰਡੀਗੜ੍ਹ ਜਾਣਾ ਹੋਵੇ, ਚਾਹੇ ਦਿੱਲੀ ਜਾਣਾ ਹੋਵੇ, ਇਹੀ ਰਸਤੇ ਤੋਂ ਜਿਹੜੇ ਵਾਹਨ ਨੇ ਉਹ ਨਿਕਲ ਕੇ ਜਾਂਦੇ ਨੇ। ਪਰ ਜਿਹੜੇ ਮੇਰਾ ਪਿੱਛੇ ਦਾ ਜੋ ਰਸਤਾ ਹੈ, ਉੱਥੋਂ ਜਿਹੜਾ ਦੇਖਿਆ ਜਾ ਸਕਦਾ ਹੈ ਕਿ ਕਿਹਾ ਜਾਂਦਾ ਕਿ ਉੱਥੇ ਜਿਹੜੇ ਲੋਕ ਨੇ ਰੁੱਕ ਕੇ ਵਾਸ਼ਰੂਮ ਕਰਦੇ ਨੇ ਤੇ ਵਾਸ਼ਰੂਮ ਦੀ ਉਰੇ ਕੋਈ ਸੁਵਿਧਾ ਨਹੀਂ ਹੈ, ਪਰ ਫਿਰ ਵੀ ਜਿਹੜੇ ਲੋਕ ਨੇ ਇਸ ਕੋਨੇ ਤੇ ਵਾਸ਼ਰੂਮ ਕਰਦੇ ਨੇ, ਬਾਥਰੂਮ ਜਾਂਦੇ ਨੇ ਅਤੇ ਜਿਸ ਕਰਕੇ ਇਹ ਜੋ ਏਰੀਆ ਕਾਫੀ ਗੰਦਾ ਹੋਇਆ ਪਿਆ ਤੇ ਇੱਥੇ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ। ਅਸੀਂ ਇਸ ਮੁੱਦੇ ਨੂੰ ਸਮਝਣ ਦੇ ਹਾਂ ਹੋਰ ਜ਼ਿਆਦਾ ਡਿਟੇਲ ਨਾਲ। ਸਾਡੇ ਨਾਲ ਮੌਜੂਦ ਨੇ ਮੈਮ ਸੁਧਾ ਸ਼ਰਮਾ ਜੀ, ਜੋ ਕਿ ਇੱਕ ਸੰਗਠਨ ਨਾਲ ਵੀ ਜੁੜੇ ਹੋਏ ਨੇ। ਉਹ ਤੁਹਾਨੂੰ ਇਸ ਮੁੱਦੇ ਬਾਰੇ ਹੋਰ ਵੀ ਜਾਣਕਾਰੀ ਦੇਣਗੇ। ਮੈਮ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਮੈਂ ਸੁਧਾ ਸ਼ਰਮਾ, ਜ- ਹਿੰਦੂ ਸੁਰੱਖਿਆ ਸਮਿਤੀ ਤੋਂ ਜ਼ਿਲ੍ਹਾ ਅਧਿਅਕਸ਼। ਮੈਂ ਅੱਜ ਪ੍ਰਸ਼ਾਸਨ ਅੱਗੇ ਇੱਕ ਇਹ ਹੀ ਮੰਗ ਰੱਖਣਾ ਚਾਹੁੰਦੀ ਹਾਂ ਕਿ ਇੱਥੇ ਜਿਹੜਾ ਐਂਟਰੈਂਸ ਹੈ ਮੁਕੇਰੀਆਂ, ਜਲੰਧਰ, ਚੰਡੀਗੜ੍ਹ, ਅ, ਦਿੱਲੀ, ਇੱਥੋਂ ਹਰ ਬੰਦਾ ਨਿਕਲ ਕੇ ਜਾਂਦਾ ਹੈ, ਵਿ- ਵੱਡੇ ਤੋਂ ਵੱਡਾ ਵਿਧਾਇਕ, ਸਾਡੇ ਐਮਐਲਏ, ਸਾਡੇ ਛੋਟੇ ਛੋਟੇ ਐਮਸੀ। ਔਰ ਇੱਥੇ ਬਹੁਤ ਹੀ ਕੰਜਸਟਡ ਏਰੀਆ ਹੈਗਾ, ਛੋਟੀ ਛੋਟੀ ਦੁਕਾਨਾਂ ਨੇ, ਛੋਟੀ ਛੋਟੀ ਰੇਹੜੀਆਂ, ਬੰਦੇ ਕੰਮ ਕਰ ਰਹੇ ਨੇ ਇੱਥੇ। ਲੇਕਿਨ ਇੱਥੇ ਜੋ ਇੱਥੇ ਹਾਲ ਹੈ ਬੁਰਾ, ਸਵੇਰੇ ਸ਼ਾਮ ਲੋਕੀ ਸੈਰ ਨੂੰ ਜਾਂਦੇ ਆ, ਇੱਥੇ ਬਾਥਰੂਮ ਜਿਹੜਾ ਲੋਕੀ ਕਰਕੇ ਜਾਂਦੇ ਆ, ਸਾਹਮਣੇ ਪੁਲਿਸ ਵਾਲੇ ਵੀ ਬੈਠੇ ਆ, ਦੁਕਾਨਦਾਰ ਵੀ ਬੈਠੇ ਆ, ਲਾਗੇ ਮੰਦਿਰ ਹੈ, ਅ, ਸਕੂਲ ਹੈ, ਰਵਿਦਾਸ ਚੌਂਕ ਹੈ, ਇੱਥੇ ਬਹੁਤ ਭਗਤ ਵੀ ਰਹਿੰਦੇ ਹੋਣਗੇ। ਔਰ ਇੱਥੇ ਹਰ ਪ੍ਰਸ਼ਾਸਨ ਨੂੰ ਪਤਾ ਹੈ ਕਿ ਬੜੇ ਉਹ ਸਾਡੇ ਵਿਧਾਇਕ ਜਿਹੜੇ ਕਲੀਨ ਸਿਟੀ ਦਾ ਵੀ ਦਾਅਵਾ ਕਰਦੇ ਆ ਔਰ ਸਫਾਈ ਅਭਿਆਨ ਦਾ ਵੀ ਕਰਦੇ ਆ, ਲੇਕਿਨ ਇਸ ਤਰਫ ਕਿਸੇ ਦਾ ਧਿਆਨ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਸ਼ੌਚਾਲੇ ਬਣਾ ਦਿੱਤਾ ਜਾਏ ਤਾਂ ਕਿ ਲੋਕਾਂ ਨੂੰ ਆਉਂਦੇ ਜਾਂਦੇ ਕੋਈ ਪਰੇਸ਼ਾਨੀ ਨਾ ਹੋਏ, ਬਾਥਰੂਮ ਦੀ ਵੀ ਨਾ ਹੋਏ। ਬਾਥਰੂਮ ਕਰਨਾ ਵੀ ਚਲੋ ਕਿਸੇ ਨੂੰ ਪ੍ਰੋਬਲਮ ਹੋ ਸਕਦੀ, ਲੇਕਿਨ ਇੱਕ ਕੋਨਾ ਪਕੜ ਕੇ ਬੈਠ ਜਾਂਦੇ ਆ, ਉਹ ਬਹੁਤ ਬੁਰਾ, ਅੱਗੇ ਬਿਮਾਰੀਆਂ ਫੈਲਣ ਦਾ ਅ, ਅਸਾਰ ਹੈ ਤੇ ਇਹਦੀ ਤਰਫ ਥੋੜਾ ਜਿਹਾ ਧਿਆਨ ਕੀਤਾ ਜਾਏ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨੀ ਆ।
ਮੈਮ, ਤੁਸੀਂ ਇਸ ਅ, ਮੁੱਦੇ ਨੂੰ ਲੈ ਕੇ ਜਾਂ ਜਿਹੜੀ ਇਹ ਸਮੱਸਿਆ ਇਸ ਨੂੰ ਲੈ ਕੇ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਹੈ ਜਾਂ ਕਿਸੇ ਵੱਡੇ ਲੈਵਲ ਤੇ ਕਿਸੇ ਆਫੀਸਰ ਨਾਲ ਗੱਲ ਕੀਤੀ ਹੈ ਜੋ ਅ, ਨਗਰ ਨਿਗਮ ਨਾਲ ਜੁੜਿਆ ਹੋਇਆ ਹੋਵੇ?
ਹਾਲੀ ਤੇ ਮੈਂ ਕਿਸੇ ਨਾਲ ਨਹੀਂ ਕੀਤੀ, ਲੇਕਿਨ ਮੈਂ ਆ- ਅੱਜ ਦੇ ਜਿਹੜੇ ਮੌਜੂਦਾ ਮੇਅਰ ਹੈ, ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੀ ਔਰ ਮੈਂ ਲਿਖਤ 'ਚ ਵੀ ਦੇ ਕੇ ਆਉਂਗੀ ਕਿ ਇੱਥੇ ਹ- ਸਫਾਈ ਕਰਵਾ ਕੇ ਇੱਥੇ ਹਰੀ ਗਮਲੇ ਲਗਵਾ ਦਿੱਤੇ ਜਾਣ ਔਰ ਉਹਨਾਂ ਜੋ ਸਾਡੀ ਜ਼ਿੰਮੇਵਾਰੀ ਲਗਾਉਣਗੇ, ਅਸੀਂ ਉਹ ਵੀ ਮੰਨਣ ਨੂੰ ਤਿਆਰ ਹਾਂ ਔਰ ਲਿਖਤ 'ਚ ਚਾਹਣਗੇ, ਅਸੀਂ ਲਿਖਤ 'ਚ ਵੀ ਦਾਂਗੇ।
Thank you so much, ma'am. ਤਾਂ ਇਹ ਮੈਮ ਸੁਧਾ ਸ਼ਰਮਾ ਜੀ ਸੀਗੇ ਜਿਨ੍ਹਾਂ ਨੇ ਸਾਨੂੰ ਇਸ ਸਮੱਸਿਆ ਬਾਰੇ ਦੱਸਿਆ ਕਿ ਪਠਾਨਕੋਟ ਦੇ ਮੇਨ ਐਂਟਰੈਂਸ ਤੇ, ਜੋ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਚੱਕੀ ਪੁਲ ਹੈ, ਜੋ ਵੀ ਪਠਾਨਕੋਟ 'ਚ ਵਾਹਨ ਆਂਦਾ ਹੈ ਇਹੀ ਅ, ਰਸਤੇ ਤੋਂ ਆਂਦਾ ਤੇ ਜਿਸਨੇ ਵੀ ਕਿਸੇ ਹੋਰ ਸ਼ਹਿਰ 'ਚ ਜਾਣਾ ਹੋਵੇ ਇਹੀ ਰਸਤੇ ਤੋਂ ਲੰਘਦਾ ਹੈ। ਤਾਂ ਕਰਕੇ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਇੱਥੇ ਇੱਕ ਬਾਥਰੂਮ ਹੋਵੇ ਤਾਂ ਕਿ ਜਿਹੜੀ ਲੋਕਾਂ ਨੂੰ ਸਮੱਸਿਆ ਆਂਦੀ ਹੈ ਉਹ ਨਾ ਹੋਵੇ ਅਤੇ ਜਿਹੜਾ ਇਹ ਇਲਾਕਾ ਬਹੁਤ ਜ਼ਿਆਦਾ ਗੰਦਾ ਹੋਇਆ ਹੋਇਆ ਹੈ ਤੇ ਉਹ ਨਾ ਹੋਵੇ। ਕੈਮਰਾਮੈਨ ਹਨੀ ਦੇ ਨਾਲ ਮੈਂ ਅਮਨਦੀਪ ਕੌਰ, ਸੈਵਨ ਸੀ ਨਿਊਜ਼।